ਨਾਲ ਕੋਈ ਸਟੈਂਪ ਪਤਾ ਆ ਗਿਆ ਇਸ ਲਈ ਕਿ ਚਾਸ ਕੈਸਾ ਆਇਆ ਟੀਆਈਆਰ ਆਇਆ ਰਾਸ਼ਨ ਆਇਆ ਈਆ ਮੇਜੂਰ ਬੋ ਰੇ ਨੇ ਸੋਸ਼ਲ ਮੀਡੀਆ ਦੀਆਂ ਵਾਇਰਲ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਾਂਗੀ ਤਾਂ ਬਣੇਰੇ ਵੀਡੀਓ ਦੇ ਲਾਸਟ ਤੱਕ ਗੱਲ ਕਰਾਂਗੀ ਸਿੱਧੂ ਮੂਸੇਵਾਲਾ ਤੇ ਜਸਪਰੀ ਦੀ ਸਭ ਤੋਂ ਪਹਿਲੇ ਗੱਲ ਕਰਦੇ ਹਾਂ ਮਹਿਰੂਮ ਗਾਇਕ ਸਿੱਧੂ ਮੂਸੇਵਾਲਾ ਦੀ ਜਿਵੇਂ ਕਿ ਆਪ ਸਭ ਨੂੰ ਪਤਾ ਹੈ 29 ਮਈ ਵਾਲਾ ਕਾਲਾ ਦਿਨ ਬਹੁਤ ਨਜ਼ਦੀਕ ਆ ਗਿਆ ਸਿੱਧੂ ਦੇ ਮਾਪਿਆਂ ਦੇ ਦਿਲ ਤੇ ਕੀ ਬੀਤਰੀ ਹੋਵੇਗੀ ਉਹ ਤੁਸੀਂ ਸਮਝ ਸਕਦੇ ਹੋ ਲੱਖਾਂ ਕਰੋੜਾਂ ਫੈਨਸ ਵੀ ਕਿਤੇ ਨਾ ਕਿਤੇ ਮਾਇੂਸ ਦਿਖੇ ਅੱਜ ਮਤਾਚਨ ਕੌਰ ਜੀ ਨੇ ਸੋਸ਼ਲ ਮੀਡੀਆ ਤੇ ਆਪਣੇ ਪੁੱਤ ਸ਼ੋਭੂ ਨੂੰ ਯਾਦ ਕਰਦਿਆਂ ਬੇਹੱਦ ਪਾਵਕ ਬੋਲ ਲਿਖੇ ਨੇ ਮਤਾਚਨ ਕੌਰ ਜੀ ਨੇ ਕੀ ਲਿਖਿਆ ਆਓ ਇੱਕ ਨਜ਼ਰ ਮਾਰ ਉਮੇ ਉਮੇ ਹੀ ਤੁਹਾਨੂੰ ਪਿਆਰ ਕਰਨ ਵਾਲੇ ਸਾਰੇ ਭੈਣ ਭਰਾ ਤੁਹਾਡੀ ਰੂਹ ਦੀ ਚੰਤੀ ਲਈ ਕਿੰਨੇ ਸਮਾਰੋਹ ਦੇਸ਼ ਵਿਦੇਸ਼ ਵਿੱਚ ਕਰਵਾ ਰਹੇ ਨੇ ਮੈਨੂੰ ਇਹ ਦੇਖ ਤੁਹਾਡੀ ਉੱਪਰ ਤੇ ਤੁਹਾਨੂੰ ਪਿਆਰ ਕਰਨ ਵਾਲੇ ਸਾਡੇ ਤਮਾਮ ਵੀਰਾਂ ਭੈਣਾਂ ਤੇ ਮਾਣ ਮਹਿਸੂਸ ਹੁੰਦਾ ਹੈ ਕਿ ਉਹ ਤੁਹਾਨੂੰ ਕਿੰਨਾ ਪਿਆਰ ਕਰਦੇ ਨੇ ਤੁਹਾਡੀ ਕਮੀ ਮਹਿਸੂਸ ਕਰਦੇ ਮੇਰੀਆਂ ਅੱਖਾਂ ਵਿੱਚੋਂ ਨਿਕਲਦੇ ਅਤਰੂ ਸ਼ੁਰੂਆਤ ਵਿੱਚ ਦੁੱਖ ਭਰੇ ਹੁੰਦੇ ਨੇ ਪਰ ਜਮੀਨ ਤੱਕ ਪਹੁੰਚਦੇ ਮਾਣ ਵਾਲੇ ਬਣ ਜਾਂਦੇ ਨੇ ਬੇਟਾ ਇਹ ਭਾਵੁਕ ਬੋਲ ਨੇ ਮਾਤਾ ਚਰਨ ਕੌਰ ਜੀ ਦੇ ਅੱਜ ਉਹਨਾਂ ਦੇ ਵੱਲੋਂ ਇਹ ਪੋਸਟਰ ਸਾਂਝੀ ਕੀਤੀ ਗਈ ਆਪ ਸਭ ਨੂੰ ਪਤਾ ਹੈ ਕਿ 2 ਸਾਲ ਹੋਣ ਵਾਲੇ ਨੇ ਸਿੱਧੂ ਮੂਸੇਵਾਲਾ ਨੂੰ ਇਸ ਦੁਨੀਆ ਤੋਂ ਗਏ ਹੋਏ ਸਿੱਧੂ ਮੂਸੇਵਾਲਾ ਨੇ ਛੋਟੇ ਜਿਹੇ ਗਾਇਕੀ ਕੈਰੀਅਰ ਦੇ ਵਿੱਚ ਇੱਕ ਵੱਡਾ ਮੁਕਾਮ ਹਾਸਲ ਕੀਤਾ ਜੋ ਸ਼ਾਇਦ ਹੀ ਕੋਈ ਕਲਾਕਾਰ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਫਿਰ ਇਸ ਤੋਂ ਪਹਿਲਾਂ ਕਿਸੇ ਕਲਾਕਾਰ ਨੇ ਇਹ ਮੁਕਾਮ ਹਾਸਲ ਕੀਤਾ ਹੋਵੇ ਸਿੱਧੂ ਮੂਸੇਵਾਲਾ ਦੀ ਤਰੱਕੀ ਤੋਂ ਜੈਲ ਸੀ ਕਰ ਇੱਕ ਨੋਣਾ ਕੰਮ ਕੀਤਾ ਕਿ ਸਿੱਧੂ ਦੀ ਤਰੱਕੀ ਕਿਸੇ ਤੋਂ ਜਰੀ ਨਹੀਂ ਗਈ ਸਿੱਧੂ ਮੂਸੇਵਾਲਾ ਦੇ ਕਰੋੜਾਂ ਫੈਨਸ ਵੀ ਨਿਰਾਸ਼ ਨੇ ਇਸ ਦੇ ਨਾਲ ਹੀ ਗੱਲ ਕਰਦੇ ਹਾਂ ਜਸਪ੍ਰੀਤ ਦੀ ਪਹਿਲਾਂ ਵਾਲਾ ਮਾਮਲਾ ਹੱਦ ਤੱਕ ਸੁਲਝਾ ਨਹੀਂ ਸੀ ਤੇ ਨਾਲ ਹੀ ਇਕੋ ਹੋਰ ਵਿਵਾਦ ਖੜਾ ਹੋ ਗਿਆ ਮਦਦ ਕਰਨ ਵਾਲਿਆਂ ਨੇ ਮਦਦ ਕੀਤੀ ਭੰਡਣ ਵਾਲੀ ਭੰਡ ਗਈ ਕੁੱਲ ਮਿਲਾ ਕੇ ਫਾਇਦਾ ਤਾਂ ਪਤਾ ਨਹੀਂ ਨੁਕਸਾਨ ਇਸ ਬੱਚੇ ਦਾ ਹੀ ਹੋਣਾ ਹੈ ਦੋਸਤੋ ਇੱਕ ਵਾਰ ਫੇਰ ਤੋਂ ਦਿੱਲੀ ਵਾਲੇ ਜਸਪ੍ਰੀਤ ਦਾ ਮਾਮਲਾ ਸੁਰਖੀਆਂ ਦੇ ਵਿੱਚ ਹੈ ਤੁਹਾਡੇ ਨਾਲ ਕੁਝ ਅਹਿਮ ਜਾਣਕਾਰੀ ਸਾਂਝੀ ਕਰਾਂਗੇ ਕਿਉਂ ਦੁਬਾਰਾ ਇਹ ਪਰਿਵਾਰ ਵੱਖ-ਵੱਖ ਹੋਇਆ ਜੋ ਜਸਪ੍ਰੀਤ ਨੂੰ ਸਪੋਰਟ ਮਿਲੀ ਜੋ ਮਦਦ ਮਿਲੀ ਉਸ ਦਾ ਕੀ ਬਣਿਆ ਕਿਉਂਕਿ ਜਸਪ੍ਰੀਤ ਆ ਇਸ ਸਮੇਂ ਆਪਣੀ ਮਦਰ ਦੇ ਨਾਲ ਪੰਜਾਬ ਜਾ ਰਿਹਾ ਹੈ ਇਹੋ ਜਿਹੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਹਨ ਫਿਰ ਦਿੱਲੀ ਜੋ ਫਾਸਟ ਫੂਡ ਦਾ ਕੰਮ ਹੈ ਉਹ ਕੌਣ ਕਰੇਗਾ ਅੱਗੇ ਕਿੰਵੇਂ ਕੰਮ ਚੱਲਣਾ ਹੈ ਤੋਂ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ ਜਸਪ੍ਰੀਤ ਦੀ ਕਹਾਣੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਪਰਿਵਾਰ ਨੂੰ ਇਕਜੁੱਟ ਕੀਤਾ ਗਿਆ ਹਰਮਿੰਦਰ ਸਿੰਘ ਪਿੰਕਾ ਜੀ ਦੇ ਵੱਲੋਂ ਇੱਥੋਂ ਤੱਕ ਕਿ ਹਰਮਿੰਦਰ ਸਿੰਘ ਪਿੰਕਾ ਅਤੇ ਤਿਲਕਨਗਰ ਦੇ ਐਮ ਐਲ ਏ ਜਰਨੈਲ ਸਿੰਘ ਨੇ ਜਸਪ੍ਰੀਤ ਹੋਰਾਂ ਦਾ ਪਰਿਵਾਰ ਤਾਂ ਇਕੱਠਾ ਕੀਤਾ ਹੀ ਇਸ ਪਰਿਵਾਰ ਨੂੰ ਤਾਂ ਇਕਜੁੱਟ ਕੀਤਾ ਹੀ ਬਲਕਿ ਨਾਲ ਨਾਲ ਜਸਪ੍ਰੀਤ ਨੂੰ ਇੱਕ ਨਵੀਂ ਫੂਡ 카ਟ ਵੀ ਬਣਵਾ ਕੇ ਦਿੱਤੀ ਉਸ ਦੀਆਂ ਤਸਵੀਰਾਂ ਵੀ ਤੁਸੀਂ ਨੇ ਦੇਖੀਆਂ ਜਿਹੜੀ ਇਸ ਸਮੇਂ ਸ਼ਮਸ਼ਾਨ ਖੜੀ ਹੈ ਸਕ੍ਰੀਨ ਤੇ ਉਹ ਵੀ ਤੁਸੀਂ ਤੁਸੀਂ ਵੀਰਾਂ ਦੇਖ ਸਕਦੇ ਹੋ ਜੀ ਹਾਂ ਤੁਸੀਂ ਨੇ ਸਹੀ ਸੁਣਿਆ ਇਹ ਘਰ ਬਿਲਕੁਲ ਇੱਕ ਦੋ ਦਿਨਾਂ ਤੋਂ ਖਾਲੀ ਹੈ ਬਿਲਕੁਲ ਸੁੰਸਾਨ ਕੜੀ ਹੈ ਕਿਉਂਕਿ ਦੁਬਾਰਾ ਤੋਂ ਪਰਿਵਾਰ ਵਿੱਚ ਆਪਸੀ ਕੋਈ ਗੱਲਬਾਤ ਹੋਈ ਜਸਪਰੀ ਦੀ ਮਾਤਾ ਜੀ ਨੇ ਬੀਤੇ ਦਿਨੀ ਇੱਕ ਬਲੌਗਰ ਦੇ ਮਾਧਿਅਮ ਦੇ ਨਾਲ ਲੋਕਾਂ ਨੂੰ ਅਪੀਲ ਕੀਤੀ ਸੀ ਲੋਕਾਂ ਤੱਕ ਆਪਣੀ ਇੱਕ ਗੱਲ ਰੱਖੀ ਸੀ ਜਸਪਰੀ ਦੀ ਮਾਤਾ ਜੀ ਨੇ ਫੂਡ ਬਲੌਗਰ ਦੇ ਮਾਧਿਅਮ ਨਾਲ ਇੱਕ ਵੀਡੀਓ ਸੰਜੀਕੀ ਕੀਤੀ ਜਿਸ ਵਿੱਚ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਜਸਪਰੀ ਦੀ ਜੋ ਵੀ ਮਦਦ ਹੋਈ ਚਾਹੇ ਉਹ ਕੋਈ ਰੋ ਮਟੀਰੀਅਲ ਦੇ ਕੇ ਗਿਆ ਜਾਂ ਕਿਸੇ ਵੀ ਤਰੀਕੇ ਦੇ ਨਾਲ ਜੋ ਵੀ ਮਦਦ ਹੋਈ ਹੈ ਮੈਨੂੰ ਜਸਪਰੀ ਦੀ ਭ ਉਹ ਕੋਈ ਕੁਝ ਨਹੀਂ ਦੱਸ ਰਿਹਾ ਉਸ ਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਦੇ ਰਿਹਾ ਮੈਨੂੰ ਕੋਈ ਵੀ ਹਿਸਾਬ ਕਿਤਾਬ ਦੇ ਬਾਰੇ ਨਹੀਂ ਦੱਸਿਆ ਜਾ ਰਿਹਾ ਇਸ ਵੀਡੀਓ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਗੱਲ ਵੀ ਕਹੀ ਗਈ ਕਿ ਮੈਂ ਬੁੱਧਵਾਰ ਨੂੰ ਆਪਣੀ ਖੋਦੀ ਪੁਰਾਣੀ ਕਾਟਹੀ ਲਾਵਾਂਗਾ ਜਿਵੇਂ ਪਹਿਲਾਂ ਕੰਮ ਕਰਦੇ ਸੀ ਕਿ ਉਸੇ ਤਰੀਕੇ ਨਾਲ ਹੀ ਅਸੀਂ ਕੰਮ ਕਰਾਂਗੇ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਬਹੁਤ ਸਾਰੀਆਂ ਵੀਡੀਓ ਸਾਹਮਣੇ ਆਈਆਂ ਸਭ ਤੋਂ ਪਹਿਲਾਂ ਤੁਸੀਂ ਇਹ ਵਾਇਰਲ ਵੀਡੀਓ ਦੇਖੋ ਜਸਪ੍ਰੀਤ ਦੇਵ ਮਾਤਾ ਜੀ ਦੀ कोई पैसा नहीं मिलिया कुछ नहीं मिले और पका लगा बुधवार को बुधवार को यहाँ पे तो जिनके भी हजे तक आए कुछ मिलिया वैसे नहीं मिले दस ही नहीं रही कुछ ਕੀ ਦੱਸ ਰਹੀ ਤੇ ਕੀ ਕਰਦੇ ਨੇ ਜਦ ਤੁਸੀਂ ਪੁੱਛਦੇ ਹੋ ਨੇ ਕੀ ਕਰਦੇ ਕੀ ਨਹੀਂ ਦੱਸ ਹੀ ਨਹੀਂ ਰਹੀ ਵੀਰੇ ਪੁੱਛੀ ਨਹੀਂ ਦੱਸ ਰਹੀ ਨਸਾਨਾ ਉਹਨਾਂ ਕੋਲ ਹੈ ਹਾਂਜੀ ਦੱਸ ਨਹੀਂ ਰਹੀ ਤੇ ਜਸਪ੍ਰੀਤ ਰਾਸ਼ਨ ਹੈ ਤਾਂ ਵੀ ਨਹੀਂ ਦੱਸ ਰਹੀ ਕਹਿੰਦੀ ਮੇਰਾ ਰਾਸ਼ਨ ਹੈ ਮੈਂ ਆਪਣਾ ਰਾਸ਼ਨ ਲੈ ਕੇ ਆਇਆ ਮਾਰਾ ਕੋਈ ਹੱਕ ਨਹੀਂ ਹੈ ਇਹ ਵੀਡੀਓ ਇੱਕ ਵਾਰ ਸਮਝੋਤਾ ਹੋਣ ਤੋਂ ਬਾਅਦ ਹੀ ਹੈ ਦਸਪ੍ਰੀਤ ਅਤੇ ਜਸਪ੍ਰੀਤ ਦੇ ਮਾਤਾ ਜੀ ਨੇ ਕਈ ਦਿਨ ਕਾਟ ਬੰਦ ਕਰ ਰੱਖੀ ਹੈ ਜਸਪ੍ਰੀਤ ਦੀ ਭੂਆ ਤੇ ਉਹਨਾਂ ਦੇ ਨਾਲ ਉਹਨਾਂ ਦੀ ਛੋਟੀ ਬੱਚੀ ਜੋ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਉਹੀ ਕਾਟ ਤੇ ਦਿਖਾਈ ਦੇ ਰਹੇ ਨੇ ਦਸਪ੍ਰੀਤ ਅਤੇ ਜਸਪ੍ਰੀਤ ਦੀ ਮਾਤਾ ਜੀ ਇੱਥੇ ਮੌਜੂਦ ਨਹੀਂ ਹੈ ਬਾਕੀ ਇੱਥੇ ਕੋਈ ਕੀ ਨਹੀਂ ਹੈ ਇਸ ਸਭ ਤੋਂ ਬਾਅਦ ਹੁਣ ਤੁਹਾਨੂੰ ਦੱਸਣਾ ਚਾਹਵਾਂਗੇ ਕਿ ਹਰਮੀਤ ਸਿੰਘ ਪਿੰਕਾ ਜੀ ਨੇ ਦੁਬਾਰਾ ਤੋਂ ਇਸ ਪਰਿਵਾਰ ਦੇ ਨਾਲ رابطہ ਕੀਤਾ ਸਾਰਿਆਂ ਨੂੰ ਇੱਕ ਵਾਰ ਆਪਣੇ ਆਫਿਸ ਬੁਲਾ ਕੇ ਇਹਨਾਂ ਦੇ ਨਾਲ ਮੀਟਿੰਗ ਕੀਤੀ ਸਾਰੀ ਗੱਲਬਾਤ ਤੋਂ ਬਾਅਦ ਦੋਨੇ ਬੱਚੇ ਭੂਆ ਨੇ ਮਾਲ ਨੂੰ ਸੌਂਪ ਦਿੱਤੇ ਜਿਸ ਦੀ ਥੋੜੀ ਕਾਗਜ਼ੀ ਕਾਰਵਾਈ ਵੀ ਕੀਤੀ ਗਈ ਹੈ ਹਰਮੀਤ ਸਿੰਘ ਪਿੰਕਾ ਜੀ ਦੇ ਵੱਲੋਂ ਹੁਣ ਜਸਪਰੀ ਤੇ ਜਸਪਰੀ ਦੇ ਮਾਤਾ ਜੀ ਆਪਣੇ ਚਾਚੇ ਦੇ ਘਰ ਰਹੇ ਨੇ ਜਾਣਕਾਰੀ ਮੁਤਾਬਕ ਇੱਕ ਪੜੋਸੀ ਨੇ ਇਹ ਗੱਲ ਵੀ ਕਹੀ ਹੈ ਜੋ ਕਿ ਕਾਫੀ ਬਜ਼ੁਰਗ ਨੇ ਉਹਨਾਂ ਦੇ ਵੱਲੋਂ ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਇਹ ਪਰਿਵਾਰ ਫਿਰੋਤ ਉਹ ਹੀ ਰੈਂਟ ਤੇ ਰਹਿ ਰਹੇ ਆ ਮਕਾਨ ਦਾ ਥੋੜਾ ਬਹੁਤ ਅਡਜਸਟਮੈਂਟ ਕਰ ਰਹੇ ਆ ਜਸਪ੍ਰੀਤ ਦੇ ਮਾਤਾ ਪਿਤਾ ਦਾ ਸਵਾਬ ਬਹੁਤ ਵਧੀਆ ਮਿਹਨਤੀ ਨੇ ਜਿਵੇਂ ਹੀ ਉਹਨਾਂ ਦਾ ਕੋਈ ਮਕਾਨ ਦਾ ਹੋ ਜਾਂਦਾ ਤੋ ਦੁਬਾਰਾ ਤੋਂ ਇੱਥੇ ਹੀ ਕੰਮ ਕਰਨਗੇ ਜਿਵੇਂ ਸੋਸ਼ਲ ਮੀਡੀਆ ਤੇ ਦੱਸਿਆ ਜਾ ਰਿਹਾ ਕਿ ਜਸਪ੍ਰੀਤ ਤੇ ਜਸਪ੍ਰੀਤ ਦੇ ਮਾਤਾ ਜੀ ਪੰਜਾਬ ਦਾ ਕਿ ਕੰਮ ਕਰਨਗੇ ਕਿਸ ਤਰ੍ਹਾਂ ਦੀ ਕੋਈ ਗੱਲ ਨਹੀਂ ਆ ਇੱਥੇ ਹੀ ਕੰਮ ਕਰਨਗੇ ਤਿਲਕਨਗਰ ਦੇ ਵਿੱਚ ਹੀ ਜਿਵੇਂ ਪਹਿਲਾਂ ਉਹ ਆਪਣਾ ਫਾਸਟ ਫੂਡ ਦਾ ਕੰਮ ਕਰਦੇ ਸੀ ਉਸੇ ਤਰੀਕੇ ਦੇ ਨਾਲ ਅੱਗੇ ਵੀ ਉਹ ਕੰਮ ਕਰਨਗੇ दोनों परिवार में समझौता हो गया समझौता हो गया बहुत बहुत बढ़िया बात बच्चे जो आ, है उनको मदर को सौंपे गए हैं दोनों बच्चे दो माँ, माँ को मिल गए हैं दोनों बच्चे मा, माँ को मिल गए हैं दोपहर को, और को।, को? में आ, आ, तो ये मदर के पास रहेंगे अच्छा अभी उसका मकान कराएगा हाँ। मकान है ही नहीं अच्छा मकान नहीं है मकान अपना पहले भी देता और अभी नहीं हाँ। वो जानक के घर में ही रहते हैं हाँ। अब जो है वो मकान जो है जैसे भी है वो अपने घर देंगे हाँ। उसको एक आधे दिन में कोशिश करेंगे हाँ। भी उनको कोई मकान किराए पे दे अंकल हाँ। ये बताओ आज जो रेडी जो कार्ड है ये बंद क्यों आज वो ऐसा है ये लड़का बाहर गया हुआ था कोई मानसा मानी थी अच्छा वो हाँ साढ़े पे गया सुबह मॉर्निंग में ही आया है वो कह रहे थे आज हमने छुट्टी करनी है ਹਮਮ ਕੱਲ ਜੋ ਹੈ ਉਹ ਹੋ ਦਿੱਤਾ ਕੱਲ ਉਹ ਰੇਡੀ ਲਗਾ ਦੇਗੇ ਆਪਣੇ ਕੱਲ ਕੱਲ ਸੇ ਚੱਲੂ ਹੈ ਕੱਲ ਥਰਸਡੇ 23 ਤਾਰੀਖ ਹਾਂ ਕੱਲ ਸੇ ਪਰ ਤੋੜਾ ਉਹ ਆਪਣੇ ਘਰੇਲੂ ਨਦੀਮਿਆਂ ਦੇ ਵਿੱਚ ਰੁੱਝੇ ਹੋਏ ਹੈ ਜਿਸ ਕਰਕੇ ਉਹ ਇੱਕ ਆਰ ਨਹੀਂ ਲਾ ਰਹੇ ਇੱਕ ਕੰਮ ਉਹਨਾਂ ਨੇ ਕਈ ਦਿਨ ਬੰਦ ਕਰ ਰੱਖਿਆ ਹੈ ਇਸ ਦੇ ਨਾਲ ਹੀ ਹਰਮੀਤ ਸਿੰਘ ਪਿੰਕਾ ਹੋਰਾਂ ਨੇ ਜਦੋਂ ਇਸ ਪਰਿਵਾਰ ਨੂੰ ਹੁਣ ਦੁਬਾਰਾ ਬੁਲਾਇਆ ਤਾਂ ਇੱਕ ਵੀਡੀਓ ਵੀ ਸਾਂਝੀ ਕੀਤੀ ਜਸਪ੍ਰੀਤ ਦੇ ਭੂਆ ਜੀ ਅਤੇ ਉਹਨਾਂ ਦੀ ਮਾਤਾ ਜੀ ਦੀ ਹਰਮੀਤ ਸਿੰਘ ਪਿੰਕਾ ਨੇ ਕਾਗਜ਼ੀ ਕਾਰਵਾਈ ਕੀਤੀ ਅਤੇ ਉਸ ਤੋਂ ਬਾਅਦ ਭੂਆ ਦਾ ਬਿਆਨ ਵੀ ਲਿੱਤਾ ਗਿਆ ਜਦ ਭੂਆ ਨੇ ਦੋਨੋਂ ਬੱਚੇ ਉਹਨਾਂ ਦੀ ਮਾਂ ਨੂੰ ਹੈਂਡ ਓਵਰ ਕੀਤੇ ਉਸ ਤੋਂ ਬਾਅਦ ਦੀ ਜਿਹੜੀ ਉਹ ਵੀਡੀਓ ਹੈ ਉਹ ਤੁਸੀਂ ਅੱਗੇ ਦੇਖ ਸਕਦੇ ਹੋ ਇਸ ਮੁੱਦੇ ਨੂੰ ਹੁਣ ਬੰਦ ਕਰ ਦਿੱਤਾ ਜਾਏ ਲੇਕਿਨ ਕਈਆਂ ਦੀ ਰੋਟੀ ਚੱਲਦੀ ਪਈਏ ਇਸ ਕਰਕੇ ਉਹ ਰੋਡ ਉੱਥੇ ਰੇੜੀ ਤੇ ਪਹੁੰਚ ਕੇ ਕਾਟ ਤੇ ਪਹੁੰਚ ਕੇ ਕੋਈ ਨਾ ਕੋਈ ਵੀ ਵਾਦਿਤ ਵੀਡੀਓ ਪਾ ਦਿੰਦੇ ਨੇ ਦੋ ਦਿਨਾਂ ਦੀ ਮੀਟਿੰਗ ਤੋਂ ਬਾਅਦ ਅੱਜ ਪਰਿਵਾਰ ਨੂੰ ਇਕਜੁੱਟ ਫਿਰ ਬਿਠਾ ਦਿੱਤਾ ਗਿਆ ਇੱਥੋਂ ਤੱਕ ਕਿ ਜਿਸ ਤਰ੍ਹਾਂ ਕਿ ਸੰਗਤਾਂ ਦੇ ਰੁਝਾਵ ਕਾਫੀ ਆ ਰਹੇ ਸੀ ਕਿ ਬੱਚੇ ਜਿਹੜੇ ਨੇ ਉਹ ਮਾਂ ਦੇ ਕੋਲ ਵੀ ਜਾਣੇ ਚਾਹੀਦੇ ਨੇ ਸਭ ਤੋਂ ਵੱਡੀ ਗੱਲ ਕੀ ਬੱਚੇ ਐਵੇਂ ਨਹੀਂ ਭੇਜੇ ਜਾ ਰਹੇ ਇਹਦੇ ਉੱਤੇ ਲਿਖਾ ਪੜੀ ਕਰ ਦਿੱਤੀ ਗਈ ਹੈ ਕਿ ਪਿਛਲੇ 1 ਮਹੀਨੇ ਤੋਂ ਬੱਚੇ ਭੂਆ ਦੇ ਕੋਲ ਸੀ ਜਦੋਂ ਮਾਂ ਪਿਤਾ ਦੇ ਜਾਣ ਤੋਂ ਬਾਅਦ ਮਾਂ ਰਾਜਪੁਰਾ ਚਲੀ ਗਈ ਸੀ ਤੇ ਪਿੱਛੋ ਸਬੰਧ ਵਾਲੀ ਪੂ ਆਹੀ ਸੀ ਜਿਨ੍ਹਾਂ ਨੇ ਦੋਨੋਂ ਬੱਚਿਆਂ ਨੂੰ ਸੰਭਿਆ ਵਾਇਰਲ ਹੋਣ ਤੋਂ ਬਾਅਦ ਕਾਫੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਬੱਚੇ ਤੇ ਕਿਰਪਾ ਕੀਤੀ ਮਾਂ ਨੂੰ ਲਿਆਂਣ ਵਿੱਚ ਯੋਗਦਾਨ 10 ਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਮੇਰਾ ਲਗਾਇਆ ਮੈਂ ਸਾਰੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਅੱਜ ਤੋਂ ਬਾਅਦ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਮੈਟਰ ਨੂੰ ਬੰਦ ਕਰ ਦਿੱਤਾ ਜਾਵੇ ਕਿਉਂਕਿ ਇੱਕ ਪਰਿਵਾਰਕ ਮਸਲਾ ਸੀ ਨੂੰ ਹੱਲ ਕਰ ਦਿੱਤਾ ਗਿਆ ਤੇ 22 ਮਈ 2024 ਨੂੰ ਸਿਮਰਨ ਕੌਰ ਬੱਚਿਆਂ ਨੂੰ ਆਪਣੇ ਨਾਲ ਲੈ ਕੇ ਜਾ ਰਹੀ ਹੈ ਤੇ ਸਿਮਰਨ ਕੌਰ ਜੀ ਕੀ ਕਹਿਣਾ ਚਾਹੋਗੇ ਪਬਲਿਕ ਨੂੰ ਇਸ ਬਾਰੇ ਦੱਸੋ ਤੁਸੀਂ ਮੈਂ ਬੱਚੇ ਆਪਣੇ ਨਾਲ ਲੈ ਕੇ ਜਾ ਰਹੀ ਹਾਂ ਔਰ ਦੂਸਰੀ ਗੱਲ ਹੈ ਮੇਰੀ ਜ਼ਿੰਮੇਵਾਰੀ ਮੇਰੇ ਬੱਚਾ ਦੇ ਜਿਵੇਂ ਪਹਿਲਾਂ ਚੱਕੀ ਸੀ ਉਵੇਂ ਚੱਕਾਂਗੇ ਤੇ ਦੂਸਰਾ ਜਿਹੜੀ ਤੁਸੀਂ ਆਪ ਇਹ ਗੱਲ ਕਹੀ ਹੈ ਕਿ ਕਾਰਡ ਦੋਨੋਂ ਬੱਚੇ ਮਿਲ ਕੇ ਚਲਾਣਗੇ ਉਹਦੇ ਵਿੱਚ ਕੀ ਕਹਿਣਾ ਚਾਹੋਗੇ ਵੀ ਮਿਲ ਕੇ ਚਲਾਣ ਕੋਈ ਦਿੱਕਤ ਨਹੀਂ ਤੁਹਾਨੂੰ ਮਿਲ ਕੇ ਚਲਾਣ ਕੋਈ ਦਿੱਕਤ ਨਹੀਂ ਪੈਂਦੀ ਜੋ ਫੈਸਲਾ ਕੀਤਾ ਗਿਆ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਪਾਜੀ ਸਤਿ ਸ਼੍ਰੀ ਅਕਾਲ ਜੋ ਫੈਸਲਾ ਕੀਤਾ ਗਿਆ ਬਹੁਤ ਅੱਛਾ ਕੀਤਾ ਗਿਆ ਪਾਜੀ ਨੇ ਜੋ ਕੀਤਾ ਬਹੁਤ ਅੱਛਾ ਕੀਤਾ ਰੱਬ ਵੱਜਾ ਦਾ ਭਰਾ ਸਭ ਨੂੰ ਦਵੇ ਕਈ ਭਰਾ ਹੁੰਦੇ ਨੇ ਘਰ ਤੋੜਨ ਵਾਲੇ ਔਰ ਕਈ ਭਰਾ ਮਿਲਦੇ ਸੁਖ ਨਾਲ ਨਸੀਬਾ ਨਾਲ ਮਿਲਦੇ ਨੇ ਜੋੜਨ ਵਾਲੇ ਜੋ ਮੇਰੇ ਭਰਾ ਮੇਰੇ ਗਏ ਸੀਗੇ ਉਹ ਭਰਾ ਦੇ ਰੂਪ ਚ ਮੈਨੂੰ ਇੱਕ ਵੱਡੇ ਭਰਾ ਹੋਰ ਮਿਲ ਗਿਆ ਬਸ ਬੱਚੇ ਆਪਣੇ ਘਰ ਜਾ ਰਹੇ ਨੇ ਆਪਣੀ ਮਾਂ ਦੇ ਨਾਲ ਰਹ ਰਹੇ ਨੇ ਖੁਸ਼ ਰਹ ਰਹੇ ਨੇ ਲੇਕਿਨ ਬਸ ਫਿਰ ਵੀ ਇਹ ਕਹਿਣਾ ਚਾਹਾਂਗੀ ਕਿ ਬੱਚਿਆਂ ਨੂੰ ਅਗਰ ਕੋਈ ਵੀ ਦੁੱਖ ਹੋਇਆ ਬੱਚੇ ਰੋਂਦੇ ਹੋਏ ਮੇਰੇ ਕੋਲ ਆਏ ਤੇ ਮੈਂ ਸ਼ਾਇਦ ਉਸ ਤੋਂ ਬਾਅਦ ਮੈਂ ਕੁਝ ਨਹੀਂ ਕਰ ਪਾਵਾਂਗੀ ਮੈਂ ਯੂਟਿਊਬਰਾਂ ਨੂੰ ਕਹਾਂਗਾ ਕਿ ਨੈਗੇਟਿਵਿਟੀ ਨਾ ਫਲਾਈਏ ਆਪਸ ਵਿੱਚ ਪਿਆਰ ਬਣਾਈਏ ਸੋ ਸੰਗਤ ਜੀ ਦਿਓ ਅਸੀਸਾਂ ਇਸ ਪਰਿਵਾਰ ਨੂੰ ਚੰਗੇ ਕਮੈਂਟ ਕਰਕੇ ਉਸ ਗੁਰੂ ਦੇ ਚਰਨਾਂ 'ਚ ਅਰਦਾਸ ਕਰਕੇ ਇਹ ਪਰਿਵਾਰ ਹੁਣ ਇੱਕ ਜੁਟ ਹੋਵੇ ਖਿੰਡਰ ਨਾ ਸਕੇ ਜਿਵੇਂ ਕਿ ਤੁਸੀਂ ਨੇ ਵੀਡੀਓ ਦੇਖੀ ਬੱਚੇ ਮਾਂ ਤੱਕ ਪਹੁੰਚ ਗਏ ਆ ਮਾਂ ਨੂੰ ਸੌਂਪ ਦਿੱਤੇ ਗਏ ਆ ਇਹ ਪਰਿਵਾਰ ਦੀ ਦੁਆਰਾ ਹੁਣ ਸੁਲਾ ਹੋ ਗਈ ਹੈ ਸਮਝੌਤਾ ਹੋ ਗਿਆ ਹੈ ਤਰੰਤਰਾਨੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਜਿਵੇਂ ਹਰਮਿਤ ਸਿੰਘ ਪਿੰਕਾ ਹੋਰਾਂ ਨੇ ਵੀ ਇਸ ਵੀਡੀਓ ਦੇ ਸ਼ੁਰੂਆਤ ਦੇ ਵਿੱਚ ਕਿਹਾ ਕਿ ਇਸ ਮੈਟਰ ਨੂੰ ਹੁਣ ਖਤਮ ਕਰ ਦੇਣਾ ਚਾਹੀਦਾ ਹੈ ਕਿਉਂਕਿ ਬੱਚਿਆਂ ਦਾ ਅਗੇ ਫਿਊਚਰ ਹੈ ਦਿਨ ਬਾ ਦਿਨ ਦਿਨ ਬਾ ਦਿਨ ਕੋਈ ਨਾ ਕੋਈ ਗੱਲ ਅੱਗੇ ਸਾਹਮਣੇ ਆਉਂਦੀ ਰਹਿੰਦੀ ਹੈ ਕਦੇ ਕੋਈ ਭੂਆ ਵੀਡੀਓ ਸੋਸ਼ਲ ਮੀਡੀਆ ਤੇ ਸਾਂਝੀ ਕਰ ਦੂਗੀ ਤੇ ਕਦੇ ਪਰਜਾਈ ਇਸ ਤਰ੍ਹਾਂ ਤਾਂ ਇਹ ਮਾਮਲਾ ਸੁਲਝਣਾ ਨਹੀਂ ਇਸ ਨੂੰ ਇੱਥੇ ਹੀ ਬੰਦ ਕਰ ਦੇਣਾ ਚਾਹੀਦਾ ਤੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜਿਹੜੇ ਲੋਕ ਨੈਕਟੀਵਿਟੀ ਫਲਾਰੇ ਨੇ ਉਹਨਾਂ ਨੂੰ ਇਸ ਤੋਂ ਗੁਰੇਜ਼ ਕਰਨਾ ਚਾਹੀਦਾ ਤੇ ਲੋਕਾਂ ਨੂੰ ਵੀ ਇਹਨਾਂ ਚੀਜ਼ਾਂ ਨੂੰ ਅਵੋਇਡ ਕਰਨਾ ਚਾਹੀਦਾ ਬਾਕੀ ਦੋਸਤੋ ਤੁਹਾਡਾ ਇਸ ਵਾਰੀ ਕੀ ਕਹਿੰਦੇ ਕਮੈਂਟ ਜਰੂਰ ਕਰਿਓ ਇਹ ਵੀਡੀਓ ਤੁਸੀਂ ਕਿਤੋਂ-ਕਿਤੋਂ ਵੇਖ ਰਹੇ ਹੋ ਆਪਣੇ ਪਿੰਡ ਤੇ ਸ਼ਹਿਰ ਦਾ ਨਾਮ ਜਰੂਰ ਲਿਖਿਓ ਇੰਸਟਾਗ੍ਰam ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਜਾਂਦੇ ਜਾਂਦੇ ਆਪਣੇ ਭਰਾ ਨੂੰ ਫ